ਮੇਰਾ ਚਿਹਰਾ ਸੱਚੀਂ ਮੇਰੀ ਮਾਂ ਨਾਲ ਮਿਲਦਾ, ਖੂਨ ਦਾ ਏ ਰਿਸ਼ਤਾ, ਉਹ ਟੁਕੜਾ ਏ ਦਿਲ ਦਾ। ਮਿਲਦਾ ਸਕੂਨ ਫੋਟੋ ਮਾਂ ਨਾਲ ਖਿੱਚ ਕੇ, ਘੁੱਟ ਜੱਫੀ ਪਾ ਕੇ ਦਿਲ ਖੁਸ਼ੀ ਨਾਲ ਖਿਲਦਾ। ਹਾਏ ਤੇਰੇ ਨਾਲ ਲਵ you ਐ ਦਿਲ ਤੋਂ, ਤਾਈਓਂ ਬਾਂਹ ਤੇ ਲਿਖਾਇਆ ਤੇਰਾ ਨਾਂ। ਪਿਆਰ ਕਰਾਂ ਹੱਦੋਂ ਵੱਧ ਜਿਹਦੇ ਨਾਲ ਮੇਰਾ ਜੱਗ, ਮੇਰੇ ਲਈ ਮੇਰਾ ਰੱਬ ਮੇਰੀ ਮਾਂ। ਪਿਆਰ ਕਰਾਂ ਹੱਦੋਂ ਵੱਧ ਜਿਹਦੇ ਨਾਲ ਮੇਰਾ ਜੱਗ, ਮੇਰੇ ਲਈ ਮੇਰਾ ਰੱਬ ਮੇਰੀ ਮਾਂ। ਹਰ ਜਨਮ 'ਚ ਹੋਵੇਂ ਮਾਂ ਮੇਰੀ ਤੂੰ, ਹਰ ਜਨਮ 'ਚ ਤੇਰਾ ਪੁੱਤ ਹੋਵਾਂ ਮੈਂ। ਦੇਖਣਾ ਮੈਂ ਚਾਹੁੰਦਾ ਤੇਰਾ ਚਿਹਰਾ ਹੱਸਦਾ, ਕਰਾਂ ਦੁੱਖਾਂ ਨੂੰ ਮੈਂ ਦੂਰ, ਤੇਰਾ ਸੁੱਖ ਹੋਵਾਂ ਮੈਂ। ਮੇਰੀ ਉਮਰ ਵੀ ਮੇਰੀ ਮਾਂ ਨੂੰ ਲੱਗ ਜੇ, ਬਿਨਾਂ ਉਹਦੇ ਕੌਣ ਕਰੂ ਠੰਡੀ ਛਾਂ। ਪਿਆਰ ਕਰਾਂ ਹੱਦੋਂ ਵੱਧ ਜਿਹਦੇ ਨਾਲ ਮੇਰਾ ਜੱਗ।